ਬਹੁਤ ਹੀ ਸਤਿਕਾਰਯੋਗ ਤਿੰਨ ਜ਼ਿਲ੍ਹਿਆਂ ਦੇ ਵੱਖ ਵੱਖ-ਵੱਖ ਪਿੰਡਾਂ ਚੋਂ ਆਏ ਮੇਰੇ ਕਿਸਾਨ ਦੋਸਤੋ, ਮੇਰੀਓ ਭੈਣੋ, ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪਹਿਲਾਂ ਦੀ ਤਰਜ਼ ਤੇ ਸਾਰੇ ਟੋਲ ਪਲਾਜ਼ੇ ਫਰੀ ਕੀਤੇ ਐ ਤੇ ਤਿੰਨ ਜਿਹੜੇ ਕਾਂਗਰਸ ਚੋਂ ਟਪੂਸੀਆਂ ਮਾਰ ਕੇ ਭਾਜਪਾ ਚ ਗਏ ਚਿਹਰੇ ਐ, ਜਿਵੇਂ ਸੁਨੀਲ ਜਾਖੜ ਜੀ ਹੈ, ਜਿਹੜੇ ਇਹਨਾਂ ਦੇ ਸੂਬਾ ਪ੍ਰਧਾਨ ਹੈ, ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਹੈ ਤੇ ਤੀਜਾ ਕੇਵਲ ਢਿੱਲੋਂ ਬਰਨਾਲੇ ਤੋਂ ਹੈ। ਆਪਾਂ ਦੋਸਤੋ ਸਭ ਤੋਂ ਪਹਿਲਾਂ ਬਾਰਾਂ ਤਰੀਕ ਨੂੰ ਬਰਨਾਲੇ ਦੇ ਉੱਤੋਂ ਇੱਕ ਕਲਿੱਪ ਬੋਲ ਕੇ ਪਾਈ ਸੀ। ਉਹ ਕਲਿੱਪ ਇਸ ਕਰਕੇ ਪਾਈ ਸੀ ਕਿ ਸਰਕਾਰ ਦੇ ਰੌ ਇਰਾਦੇ, ਜਮਹੂਰੀਅਤ ਨੂੰ ਕੁਚਲਣ ਦੇ ਜਿਹੜੇ ਰੌ ਇਰਾਦੇ ਸੀ, ਉਹ ਜ਼ਾਹਰ ਹੋ ਰਹੇ ਸੀ। ਪ੍ਰੈਸ ਦੇ ਵਿੱਚ ਵੱਖ-ਵੱਖ ਖਬਰਾਂ ਦੇ ਵਿੱਚ ਇਹ ਗੱਲ ਪੂਰੇ ਜ਼ੋਰ ਨਾਲ ਆ ਰਹੀ ਸੀ ਕਿ ਜਿਵੇਂ ਪਾਕਿਸਤਾਨ ਜਾਂ ਚੀਨ ਦੇ ਲੋਕ ਭਾਰਤ ਤੇ ਕਬਜ਼ਾ ਕਰਨ ਆ ਰਹੇ ਹੋਣ। ਐ ਹੁੱਬ ਕੇ ਦੱਸਿਆ ਜਾ ਰਿਹਾ ਸੀ ਕਿ ਕੰਧਾਂ ਕੱਢੀਆਂ ਜਾ ਰਹੀਆਂ ਨੇ, ਕਿੱਲ ਲਾਏ ਜਾ ਰਹੇ ਐ, ਪਾਣੀ ਦੀਆਂ ਬੁਛਾੜਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਇੱਕ ਦਿਨ ਪਹਿਲਾਂ ਐ ਟ੍ਰਾਇਲ ਦਿੱਤਾ ਗਿਆ ਜਿਵੇਂ ਐ ਖਤਰਾ ਹੋਵੇ ਕਿ ਭਾਰਤ ਦੀ ਧਰਤੀ ਦੇ ਉੱਤੇ ਕਿਸੇ ਬਾਹਰਲੇ ਦੇਸ਼ ਨੇ ਹਮਲਾ ਕਰਨਾ ਹੈ। ਅਸਲ ਦੇ ਵਿੱਚ ਸਾਡੇ ਸਾਰਿਆਂ ਦੇ ਸਮਝਣ ਦਾ ਮਾਮਲਾ ਇਹ ਹੈ ਕਿ ਜਦੋਂ ਵੀ ਸੋਡੀ ਜਥੇਬੰਦੀ ਘੋਲ ਦੇ ਵਿੱਚ ਆਉਂਦੀ ਹੈ ਤਾਂ ਤੁਸੀਂ ਤੇਰਾਂ ਮਹੀਨੇ ਦਿੱਲੀ ਦੀ ਧਰਤੀ ਉੱਤੇ ਦੇਖਿਆ ਹੋਊਗਾ, ਉੱਥੇ ਵੀ ਇਹੋ ਜਿਹਾ ਕੁਛ ਵਾਪਰਦਾ ਰਿਹਾ ਹੈ, ਪਰ ਸੋਡੀ ਜਥੇਬੰਦੀ ਇਹ ਸਮਝਦੀ ਹੈ ਚਾਹੇ ਚਾਰ ਸੌ ਕਿਸਾਨ ਜਥੇਬੰਦੀਆਂ ਦਿੱਲੀ ਦੇ ਬਾਰਡਰਾਂ ਤੋਂ ਉੱਤੇ ਬੈਠੀਆਂ ਸੀ, ਪਰ ਸੋਡੀ ਦਿੱਖ, ਸੋਡਾ ਜਾਬਤਾ, ਸੋਡਾ ਉੱਥੇ ਬਹਿ ਕੇ ਲੜਨ ਦਾ ਤੌਰ ਤਰੀਕਾ ਉਹ ਸਾਰੀਆਂ ਜਥੇਬੰਦੀਆਂ ਨਾਲੋਂ ਵੱਖਰਾ ਸੀ। ਉੱਥੇ ਵੀ ਅਸੀਂ ਤਾਲਮੇਲਵਾਂ ਪ੍ਰੋਗਰਾਮ ਸਦਾ ਉਲੀਕਦੇ ਸੀ ਤੇ ਸਦਾ ਦਿੰਦੇ ਸੀ। ਪਰ ਫਰਕ ਇਸ ਗੱਲ ਦਾ ਸੀ ਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦਾ ਤਾਲਮੇਲਵਾਂ ਅੰਗ ਬਣ ਕੇ ਰਹੇ ਹਾਂ ਤੇ ਤਾਲਮੇਲਵੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਨੇ। ਪਰ ਇਸ ਗੱਲ ਦਾ ਖਿਆਲ ਰੱਖਿਆ ਗਿਆ ਹੈ ਕਿ ਸਾਡੀ ਕਾਰਵਾਈ ਨਾਲ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਜਥੇਬੰਦੀ ਹੈ, ਉਹਦੇ ਸਿਧਾਂਤਾਂ ਤੇ, ਉਹਦੇ ਪ੍ਰਚਾਰ ਤੇ ਕੋਈ ਆਂਚ ਨਾ ਆਵੇ ਤੇ ਸਾਡੀ ਜੋ ਵੀ ਅਸੀਂ ਵਧਵੀਂ ਕਾਰਵਾਈ ਕਰਦੇ ਸੀ ਉਹਦਾ ਉਸ ਮੋਰਚੇ ਨੂੰ ਫਾਇਦਾ ਹੋਵੇ। ਅੱਜ ਜਿਹੜੇ ਬਾਈ ਇਹ ਕਹਿੰਦੇ ਐ ਵੀ ਤੁਸੀਂ ਉਧਰ ਕਿਉਂ ਨਹੀਂ ਜਾਂਦੇ, ਪਿੰਡਾਂ 'ਚ ਪ੍ਰਚਾਰ ਹੈ, ਉਹਨਾਂ ਬਾਈਆਂ ਨੂੰ ਇਹ ਗਿਆਨ ਨਹੀਂ ਵੀ ਇਹ ਜਥੇਬੰਦੀ ਦਾ ਲੜਨ ਦਾ ਤਰੀਕਾਕਾਰ ਕੀ ਹੈ। ਅਸੀਂ ਆਪਣੀ ਜਥੇਬੰਦੀ ਕਦੇ ਵੀ ਕਿਸੇ ਦੇ ਮਗਰ ਲੱਗ ਕੇ, ਕਦੇ ਵੀ ਆਪਦੇ ਸਿਧਾਂਤਾਂ ਤੋਂ ਥਿੜਕ ਕੇ, ਕਦੇ ਵੀ ਕਦੇ ਪ੍ਰਚਾਰ ਚ ਆ ਕੇ, ਕਦੇ ਵੀ ਆਪਣੀ ਜਥੇਬੰਦੀ ਇਹੋ ਜਿਹਾ ਫੈਸਲਾ ਨਹੀਂ ਲੈਂਦੀ। ਹੁਣ ਜਿਹੜਾ ਫੈਸਲਾ ਆਪਾਂ ਨੇ ਕੀਤਾ ਹੈ, ਇਹ ਫੈਸਲਾ ਬਾਰਾਂ ਤਰੀਕ ਨੂੰ ਆਪਾਂ ਪਹਿਲੀ ਕਲਿੱਪ ਪਾਈ, ਉਹ ਕਲਿੱਪ ਦੇ ਵਿੱਚ ਨਿੰਦਾ ਕੀਤੀ ਵੀ ਜਿਹੜੀ ਖੱਟਰ ਸਰਕਾਰ ਹੈ, ਜਿਹੜੀ ਉਹ ਕਾਰਵਾਈਆਂ ਕਰ ਰਹੀ ਹੈ, ਜਿਹੜੀਆਂ ਕਾਰਵਾਈਆਂ ਨਿੰਦਣਯੋਗ ਹੈ, ਉਹ ਬੋਲ ਕੀ ਰਹੇ ਹੈ, ਉਹ ਕਹਿ ਕੀ ਰਹੇ ਹੈ ਵੀ ਤੇਰਾਂ ਮਹੀਨਿਆਂ ਦਾ ਅਸੀਂ ਤਜਰਬਾ ਦੇਖਿਆ ਹੈ। ਉਹਨਾਂ ਨੇ ਪਹਿਲਾਂ ਕਿਹੜਾ ਤਜਰਬਾ ਦੇਖਿਆ ਹੈ? ਉਹਨਾਂ ਨੇ ਉਹੀ ਤਜਰਬਾ ਦੇਖਿਆ ਹੈ ਜਿਹੜਾ ਕੱਲ ਤੁਹਾਡੀ ਜਥੇਬੰਦੀ ਨੇ ਫੈਸਲਾ ਕੀਤਾ ਹੈ। ਇਹ ਕਿਹਾ ਵੀ ਜਿਹੜੀ ਇੱਥੋਂ ਦੀ ਭਾਜਪਾ ਦੇ ਜਿੰਨੇ ਵੀ ਮੁੱਖ ਚਿਹਰੇ ਹੈ, ਉਹਨਾਂ ਦੇ ਬਾਰਾਂ ਮੂਹਰੇ ਜਾਵਾਂਗੇ। ਐਂ ਹਰਿਆਣੇ ਦੀ ਸਰ ਹਰਿਆਣੇ ਦੇ ਵਿੱਚ ਤੇਰਾਂ ਮਹੀਨਿਆਂ ਦੇ ਵਿੱਚ ਸਭ ਤੋਂ ਪ੍ਰੋਗਰਾਮ ਪਹਿਲਾਂ ਇਹੀ ਸ਼ੁਰੂ ਹੋਏ, ਉਦੋਂ ਬਾਅਦ ਉਹਨਾਂ ਦੇ ਹੈਲੀਕਾਪਟਰ ਨਹੀਂ ਉਤਰਨ ਦਿੱਤੇ, ਉਹਨਾਂ ਪਿੰਡਾਂ ਦੇ ਵਿੱਚ ਰੈਲੀਆਂ ਨਹੀਂ ਕਰ ਸਕੇ। ਇਸ ਕਰਕੇ ਭਰਾਵੋ, ਜਿਹੜੇ ਇੱਥੋਂ ਦੇ ਹਾਕਮ ਹੈ ਉਹ ਸਾਨੂੰ ਆਪਦੀ ਗੱਲ ਕਹਿਣ ਨਹੀਂ ਦਿੰਦੇ। ਉਹ ਸਾਡੀ ਗੱਲ ਕਹਿਣੀ ਤੇ ਉਹ ਮੋਰਚੇ ਦੀਆਂ ਮੰਗਾਂ ਜਿਹੜਾ ਤੇਰਾਂ ਮਹੀਨਾ ਲੜ ਲੜ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਹੜੀ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਉਸ ਵਾਅਦਾ ਖਿਲਾਫੀ ਦੇ ਵਿਰੋਧ ਦੇ ਵਿੱਚ ਜਿਹੜੀ ਜਥੇਬੰਦੀਆਂ ਦਿੱਲੀ ਨੂੰ ਜਾ ਰਹੀਆਂ ਸੀ, ਇਹ ਸਾਰੀਆਂ ਮੰਗਾਂ ਸਾਰੇ ਕਿਸਾਨਾਂ ਦੀਆਂ ਮੰਗਾਂ ਨੇ, ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਨੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਜਦੋਂ ਵੀ ਇੱਥੇ ਸਰਕਾਰਾਂ ਨੇ ਕਦੇ ਵੀ ਜ਼ਬਰ ਕੀਤਾ ਹੈ, ਚਾਹੇ ਉਹ ਮੁਸਲਮ ਭਾਈਚਾਰੇ ਦੇ ਉੱਤੇ ਜ਼ਬਰ ਕੀਤਾ ਹੋਵੇ, ਚਾਹੇ ਉਹ ਪਹਿਲਵਾਨ ਕੁੜੀਆਂ ਦੇ ਉੱਤੇ ਜ਼ਬਰ ਕੀਤਾ ਹੋਵੇ, ਚਾਹੇ ਕਸ਼ਮੀਰ ਦੇ ਵਿੱਚ ਧਾਰਾ ਤੋੜ ਕੇ ਅਗਲੀ ਲਾਗੂ ਕਰਨ ਦੀ ਗੱਲ ਕੀਤੀ ਹੋਵੇ। ਆਪਾਂ ਹਰ ਇੱਕ ਗੱਲ ਦੇ ਉੱਤੇ ਜਦੋਂ ਵੀ ਕਿਤੇ ਜ਼ਬਰ ਹੁੰਦਾ ਹੈ, ਉਹ ਜ਼ਬਰ ਦਾ ਟਾਕਰਾ ਕਰਨ ਦੇ ਲਈ, ਲਲਕਾਰਾ ਮਾਰਨ ਦੇ ਲਈ ਹਰ ਤਰ੍ਹਾਂ ਜਾਂਦੇ ਹਾਂ। ਇਸ ਕਰਕੇ ਬਾਰਾਂ ਤਰੀਕ ਤੋਂ ਬਾਅਦ ਤੇਰਾਂ ਨੂੰ ਇਹ ਬਾਈ ਆਪਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਚਾਲੇ ਪਾਉਂਦੇ ਐ। ਚਲ ਜਿੱਦੇ ਚਾਲੇ ਪਾਉਂਦੇ ਐ, ਉੱਥੇ ਜਿਹੜਾ ਵਤੀਰਾ ਕੀਤਾ ਗਿਆ ਉਹਦੀ ਆਪਾਂ ਸਾਰੇ ਪ੍ਰੈਸ ਦੇ ਵਿੱਚ ਨਿੰਦਾ ਕੀਤੀ ਹੈ ਤੇ ਲਗਾਤਾਰ ਕਰਦੇ ਰਹਾਂਗੇ। ਤੇ ਅਸੀਂ ਅਗਲੀ ਗੱਲ ਤੇਰਾਂ ਨੂੰ ਐਮਰਜੈਂਸੀ ਮੀਟਿੰਗ ਸੱਦੀ ਹੈ। ਮੀਟਿੰਗ ਸੱਦਣ ਤੋਂ ਬਾਅਦ ਇਹ ਫੈਸਲਾ ਕੀਤਾ ਹੈ ਕਿ ਕੱਲ੍ਹ ਨੂੰ ਜਿਹੜੀ ਇੱਥੇ ਗੱਡੀ ਦੀਆਂ ਲਾਈਨਾਂ ਨੇ, ਉਹ ਤੁਰਤ ਚੌਦਾਂ ਨੂੰ ਮੀਟਿੰਗ ਕਰਦੇ ਆ ਤੇ ਗਿਆਰਾਂ ਵਜੇ ਕਲਿੱਪ ਪਾਉਂਦੇ ਆ ਤੇ ਅਗਲੇ ਦਿਨ ਸੱਤ ਥਾਵਾਂ ਦੇ ਉੱਤੇ ਜਿਹੜੇ ਰੇਲਵੇ ਹੈ ਸਾਰੇ ਪੰਜਾਬ ਚੋਂ ਜਾਮ ਕਰਦੇ ਆ ਤੇ ਉਹਦੀ ਇਹ ਗੱਲ ਰੱਖਦੇ ਆ ਕਿ ਕੱਲ੍ਹ ਨੂੰ ਸਾਰੇ ਜਿਹੜਾ ਮੁਲਕ ਹੈ, ਮੁਲਕ 'ਚ ਸਮੁ- ਸਮੁੱਚੇ ਮੁਲਕ ਦੇ ਵਿੱਚ ਸਾਰੇ ਮਜ਼ਦੂਰਾਂ ਦੀ, ਸਾਰੀਆਂ ਟ੍ਰੇਡ ਯੂਨੀਅਨ ਦੀ, ਸਾਰੇ ਉਹ ਕਿਰਤੀ ਲੋਕਾਂ ਦੀ ਜਿਹੜੀ ਮੁਲਕ ਪੱਧਰੀ ਹੜਤਾਲ ਹੈ, ਉਹਦੇ ਵਿੱਚ ਪੂਰਾ ਜ਼ੋਰ ਲਾ ਕੇ ਜਾਵਾਂਗੇ ਤੇ ਇਸ ਗੱਲ ਦੀ ਨਿੰਦਾ ਕਰਾਂਗੇ। ਸਾਰੇ ਭਾਰਤ ਦੇ ਵਿੱਚ ਇਸ ਗੱਲ ਨੂੰ ਧੁਮਾਵਾਂਗੇ ਕਿ ਹੱਕ ਮੰਗਦੇ ਲੋਕਾਂ ਦੇ ਉੱਤੇ, ਉਹਨਾਂ ਦੇ ਜਮਹੂਰੀਅਤ ਦੇ ਉੱਤੇ ਕਿਵੇਂ ਛਾਪੇ ਮਾਰੇ ਜਾਂਦੇ ਹੈ। ਉਸ ਤੋਂ ਅਗਲੇ ਦਿਨ ਜਦੋਂ ਆਪਾਂ ਸੋਲਾਂ ਸੋਲਾਂ ਸੀ, ਅੱਜ ਆਪਾਂ ਸਤਾਰਾਂ ਚ ਆ। ਅੱਜ ਜਦੋਂ ਸੋਲਾਂ ਹੀ ਮੀਟਿੰਗ ਬੇਸਿੱਟਾ ਨਿਕਲਿਆ ਹੀ, ਤਾਂ ਆਪਾਂ ਨੇ ਇਹ ਤੈਅ ਕੀਤਾ, ਕਿਉਂਕਿ ਅਸਲ ਦੇ ਵਿੱਚ ਜਿਹੜਾ ਪ੍ਰੋਗਰਾਮ ਆਪਾਂ ਰੇ- ਰੇਲਵੇ ਰੋਕਣ ਦਾ ਕੀਤਾ ਹੈ, ਉਦੋਂ ਆਪਣੇ ਪ੍ਰਧਾਨ ਜੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ ਪੈਂਤੀ ਜਥੇਬੰਦੀਆਂ ਦੇ ਅੱਗੇ ਇਹ ਗੱਲ ਰੱਖੀ ਹੈ, ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਅੱਜ ਸਮਾਂ ਨਹੀਂ ਇਸ ਗੱਲ ਦਾ ਵੀ ਕੌਣ ਕੀ ਕਰਦਾ ਹੈ, ਅੱਜ ਸਮਾਂ ਇਸ ਗੱਲ ਦਾ ਹੈ, ਇਹ ਸਾਡੀ ਸਮੇਂ ਦੀ ਲੋੜ ਹੈ, ਨਜ਼ਾਕਤ ਹੈ, ਸਮੇਂ ਦੀ ਪਛਾਣਨੀ ਚਾਹੀਦੀ ਹੈ, ਆਪਾਂ ਨੂੰ ਰਲ ਕੇ ਸੱਦਾ ਦੇਣਾ ਚਾਹੀਦਾ ਹੈ। ਉਹਨਾਂ ਨੇ ਵੀ ਬਾਈਆਂ ਨੇ, ਬੱਤੀ ਜਥੇਬੰਦੀਆਂ ਨੇ ਵਧੀਆ ਉਪਰਾਲਾ ਕੀਤਾ। ਵਧੀਆ ਉਪਰਾਲਾ ਕਰਨ ਤੋਂ ਬਾਅਦ ਉਦੋਂ ਸਾਰੇ ਟੋਲ ਪਲਾਜ਼ੇ ਫਰੀ ਰਹੇ ਤੇ ਸਾਰੇ ਰੇਲਵੇ ਰੋਕੇ ਗਏ। ਸੋਲਾਂ ਨੂੰ ਸਾਰੇ ਭਾਰਤ ਵਰਸ਼ ਦੇ ਉੱਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਕਿਰਤੀ ਲੋਕਾਂ ਨੇ ਜਿਹੜੀ ਏਕਤਾ ਹੈ, ਉਹ ਏਕਤਾ ਦੀ ਜਿਹੜੀ ਗੰਢ ਹੈ, ਉਹ ਪੂਰੀ ਸਾਰੇ ਸੰਸਾਰ ਨੂੰ ਦਿਖਾਈ। ਕੋਈ ਵੀ ਟ੍ਰੈਫਿਕ, ਇੱਥੋਂ ਤੱਕ ਕੋਈ ਵੀ ਟਰਾਂਸਪੋਰਟ, ਕੋਈ ਵੀ ਕਾਰਖਾਨਾ, ਕੋਈ ਵੀ ਦੁਕਾਨ ਕਿਤੇ ਪੰਜਾਬ 'ਚ ਚਿੜੀ ਨਹੀਂ ਸੀ ਫਟਕਦੀ। ਇਸ ਕਰਕੇ ਅੱਜ ਆਪਾਂ ਸਮਝਿਆ ਕਿ ਅੱਜ ਸ਼ਾਮ ਨੂੰ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ, ਉਹ ਹੋਣੀ ਹੈ। ਇਸ ਕਰਕੇ ਦੁਸ਼ਮਣ ਇਸ ਗੱਲ ਜਿਹੜਾ ਵਿਹਲਾ ਸਮਾਂ, ਉਸ ਗੱਲ ਦਾ ਲਾਹਾ ਨਾ ਲੈ ਜੇ। ਇਸ ਕਰਕੇ ਆਪਾਂ ਨੇ ਸਮ- ਸਮਝਿਆ ਕਿ ਇਹ ਸਮਾਂ ਹੈ, ਇਹ ਉਹ ਸਮਾਂ ਹੈ ਜਦੋਂ ਹਾਕਮ ਇਹ ਕਹਿੰਦੇ ਫਿਰਦੇ ਐ ਵੀ ਅਸੀਂ ਤੇਰਾਂ ਸੀਟਾਂ, ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਲਵਾਂਗੇ ਤੇ ਭਾਰਤ ਦੇ ਵਿੱਚ ਅੱਡ ਅੱਡ ਜਿਹੜੇ ਵੋਟਾਂ ਵਾਲੇ ਸਾਰੇ ਲਾਣੇ ਹੈ, ਉਹ ਇਸ ਗੱਲ ਦਾ ਪ੍ਰਚਾਰ ਕਰ ਰਹੇ ਹੈ ਕਿ ਦੋ ਹਜ਼ਾਰ ਚੌਵੀ ਦਾ ਜਿਹੜੀ ਚੋਣ ਹੈ ਉਹਨੂੰ ਅਸੀਂ ਜਿੱਤਾਂਗੇ। ਇਹ ਉਹ ਸਮਾਂ ਜਦੋਂ ਇੱਥੋਂ ਦੀਆਂ ਸਰਕਾਰਾਂ ਨੂੰ ਕੁਛ ਲਿਆ ਜਾ ਸਕਦਾ ਹੈ। ਇਸ ਕਰਕੇ ਆਪਾਂ ਨੇ ਸਮਝਿਆ ਵੀ ਅਸਲ ਦੇ ਵਿੱਚ ਜਿਹੜਾ ਅੱਜ ਸਮਾਂ, ਮਿੱਤਰੋ ਗੱਲ ਇਹ ਹੈ, ਕੋਡ ਕਦੇ ਵੀ ਲੱਗ ਸਕਦਾ ਚੋਣਾਂ ਦਾ। ਇਸ ਕਰਕੇ ਆਪਾਂ ਵੱਡੀ ਗੱਲ ਕੀ ਕੀਤੀ ਹੈ? ਆਪਾਂ ਵੱਡੀ ਗੱਲ ਇਹ ਕੀਤੀ ਹੈ ਕਿ ਆਪਾਂ ਚੌਵੀ ਤਰੀਕ ਨੂੰ ਅਣਮਿੱਥੇ ਸਮੇਂ ਲਈ ਅਣਮਿੱਥੇ ਸਮੇਂ ਦੇ ਲਈ ਪੱਕਾ ਮੋਰਚਾ ਲਾਉਣਾ ਸੀ। ਉਹ ਮੋਰਚਾ ਇਸ ਕਰਕੇ ਅੱਗੇ ਪਾਇਆ ਕਿ ਜਿਹੜੀਆਂ ਇਹ ਮੰਗਾਂ ਨੇ, ਇਹ ਮੰਗਾਂ ਸਾਡੀ ਖੇਤੀ ਨੂੰ ਇੰਨਾ ਪ੍ਰਭਾਵਿਤ ਕਰਦੀਆਂ ਨੇ, ਇਸ ਕਰਕੇ ਉਹ ਮੰਗਾਂ ਨੂੰ ਛੱਡ ਕੇ ਆਹ ਮੰਗਾਂ ਦੇ ਉੱਤੇ ਲੜਨ ਦਾ ਜਿਹੜਾ ਆਪਾਂ ਸਾਰਿਆਂ ਨੇ ਫੈਸਲਾ ਕੀਤਾ ਹੈ। ਇਸ ਕਰਕੇ ਭਰਾਵੋ, ਮੈਂ ਤੁਹਾਨੂੰ ਇੱਕੇ ਬੇਨਤੀ ਕਰਦਾ ਕਿ ਤੁਸੀਂ ਲਗਾਤਾਰ ਘੋਲਾਂ ਦੇ ਮੈਦਾਨ ਚੋਂ, ਇਸ ਕਰਕੇ ਅੱਜ ਗਿਣਤੀ ਚਾਹੇ ਥੋੜ੍ਹੀ ਜਿਹੀ ਘੱਟ ਆਈ ਹੈ, ਪਰ ਗਿਣਤੀ ਫੇਰ ਵੀ ਤੁਸੀਂ ਪੂਰੇ ਤਰੱਦਦ ਨਾਲ ਲੈ ਕੇ ਆਏ ਹੋ। ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਮਿੱਤਰੋ, ਇਹ ਲਾਸਟ ਕਬੱਡੀਆਂ ਨੇ। ਜੇ ਲਾਸਟ ਕਬੱਡੀਆਂ ਜਦ ਪਾਉਂਦੇ ਆ, ਉਦੋਂ ਫਿਰ ਪੂਰੀ ਐਂ ਕਹਿ ਲਓ ਵੀ ਸਿਰ ਧੜ ਦੀ ਲਾ ਦੇਣੀ ਚਾਹੀਦੀ ਹੈ। ਅੱਜ ਮੈਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਆਹ ਦਿਨ ਆਪਣੇ ਕੋਲੇ ਹੈ, ਹਾਕਮਾਂ ਨੂੰ ਦੱਸ ਦਿਓ ਕਿ ਜਿਹੜੀਆਂ ਪਿੰਡ ਦੀਆਂ ਸੱਥਾਂ ਨੇ, ਉਹ ਸੱਥਾਂ ਦੇ ਵਿੱਚ ਪ੍ਰਚਾਰ ਜਦ ਸਾਡਾ ਜਾਊਗਾ, ਫਿਰ ਤੁਹਾਡੀਆਂ ਗੱਡੀਆਂ ਨਹੀਂ ਕੂਕਣਗੀਆਂ, ਫਿਰ ਵੋਟਾਂ ਦੀ ਆਸ ਨਾ ਕਰ ਲਿਓ। ਇਸ ਕਰਕੇ ਇਹ ਪਿੜ ਬੰਨ੍ਹਣ ਦੇ ਲਈ, ਇਹ ਪ੍ਰਚਾਰ ਲੈ ਕੇ ਜਾਣ ਦੇ ਲਈ ਜਿੱਡੀ ਵੱਡੀ ਗਿਣਤੀ 'ਚ ਜਾਓਗੇ, ਇਹੀ ਹੈ ਅਸਲ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਮਲਵਾਉਣ ਮਨਵਾਉਣ ਦਾ, ਲੋਕਾਂ ਨੂੰ ਇਕੱਠੇ ਕਰਨ ਦਾ, ਇਕੱਠੇ ਕਰ ਕਰਕੇ ਹਾਕਮ ਦੇ ਗਲ ਪਾਉਣ ਦਾ ਤੇ ਹਾਕਮ ਦੇ ਪੈਰਾਂ ਥੱਲੋਂ ਮਿੱਟੀ ਕੱਢਣ ਦਾ ਤੇ ਉਹਦਾ ਸਿਆਸੀ ਨੁਕਸਾਨ ਕਰਨ ਦਾ। ਇਸ ਕਰਕੇ ਮਿੱਤਰੋ, ਇਹ ਸਮੇਂ ਨੂੰ ਹੱਥੋਂ ਨਾ ਗਵਾ ਲਿਓ। ਮੇਰੀ ਆਖਰ ਦੇ ਵਿੱਚ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਆਹ ਜਿਹੜੇ ਸਾਡੇ ਕੋਲ ਦਿਨ ਹੈ, ਪਤਾ ਨਹੀਂ ਚਾਰ ਦਿਨ ਹੈ, ਪਤਾ ਨਹੀਂ ਪੰਜ ਦਿਨ ਹੈ, ਪਤਾ ਨਹੀਂ ਹਫ਼ਤਾ ਹੈ, ਜਦੋਂ ਤੁਸੀਂ ਕੱਕਰ ਰਾਤਾਂ ਦੇ ਵਿੱਚ ਦੱਸੋ, ਜਦੋਂ ਤੁਸੀਂ ਝੱਖੜਾਂ ਦੇ ਵਿੱਚ ਦਿੱਲੀ ਦੀ ਬਰੂਹਾਂ ਦੇ ਉੱਤੇ ਇੱਕ ਮੀਲ ਪੱਥਰ ਗੱਡ ਸਕਦੇ ਹੋ ਸਾਰੇ ਸੰਸਾਰ ਵਾਸਤੇ, ਫਿਰ ਆਹ ਜਿਹੜੇ ਦਿਨ ਹੈ ਇਹਨਾਂ ਨੂੰ ਜਾਈ ਨਾ ਗਵਾਇਓ, ਵੱਡੀ ਗਿਣਤੀ ਦੇ ਵਿੱਚ ਆਇਓ। ਤੁਹਾਡਾ ਸਾਰਿਆਂ ਦਾ ਬਹੁਤ।